ਬੋਹੇ ਗੁਰੂ ਹੋਏ ਹੋਏ ਭਾਈ ਮਰਦਾਨਾ ਜੀ ਦਾ 566ਵਾਂ ਜਨਮ ਦਿਹਾੜਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜਿਹੜੇ ਉਹਨਾਂ ਨਾਲ ਪਿਆਰ ਕਰਨ ਵਾਲੇ ਨੇ ਉਹ ਮਨਾਉਂਦੇ ਨੇ ਮੈਨੂੰ ਵੀ ਬੜਾ ਮਾਣ ਹੈ ਕਿ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਆਂ ਦੇ ਵਿੱਚ ਪਿੰਡ ਠੱਕਰ ਸੰਧੂ ਬੜਾ ਇਤਿਹਾਸਿਕ ਪਿੰਡ ਹੈ ਤੇ ਪਿਛਲੇ 15 ਸਾਲ ਤੋਂ ਲਗਾਤਾਰ ਸੰਗਤਾਂ ਜਿਹੜੀਆਂ ਨੇ ਭਾਈ ਬਰਦਾਨਾ ਜੀ ਦਾ ਜਨਮ ਦਿਹਾੜਾ ਬਹੁਤ ਜੋਸ਼ੋ ਖਰੋਸ਼ਾ ਬਣਾਉਂਦੀ ਹੈ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਪਾਸ਼ਾਹੀ ਨਾਲ ਜਿਹੜੇ ਉਹਨਾਂ ਦੇ ਤੁਲਕ ਸਨ ਜਿਹੜਾ ਉਹਨਾਂ ਨੇ ਇੱਕ ਸੰਦੇਸ਼ ਪਿਆਰ ਦਾ ਦਿੱਤਾ। ਜਸਟਿਸ ਦਾ ਸੰਦੇਸ਼ ਦਿੱਤਾ ਉਹ ਅਜ ਦੇ ਦਿਨ ਵੀ ਮੈਸਮਿਨਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੇਸ਼ ਨੂੰ ਇੱਕ ਰੱਖਣਾ ਲੋਕਾਂ ਚ ਭਾਈਚਾਰਕ ਪਿਆਰ ਬਣਾ ਕੇ ਰੱਖਣਾ ਅੱਜ ਦਾ ਸੰਦੇਸ਼ ਜਿਹੜਾ ਹੈ ਅੱਜ ਤੋਂ ਭਾਵੇਂ 550 ਸਾਲ ਪਹਿਲੇ ਜਿਹੜਾ ਸੰਦੇਸ਼ ਦਿੱਤਾ ਸੀ ਉਹ ਅਜ ਦੇ ਦਿਨ ਵੀ ਉਹਦਾ ਬਹੁਤ ਵੱਡੀ ਐਮੀਅਤ ਹੈ ਸੋ ਮੈਂ ਅੱਜ ਉਥੇ ਗੁਰਦੁਆਰਾ ਸਾਹਿਬ ਚ ਨਕਮਸਤਕ ਹੋਣ ਵਾਸਤੇ ਵਿਸ਼ੇਸ਼ ਤੌਰ ਹਾਜ਼ਰ ਹੋਇਆ ਤੇ ਮੈਂ ਸਾਰੇ ਪਿੰਡ ਵਾਲਿਆਂ ਦਾ ਸਾਰੀ ਸਾਧ ਸੰਗਤ ਦਾ ਬਹੁਤ ਮਸ਼ਕੂਰ ਕਿ ਉਹ ਬੜੇ ਜਲੋ ਜਲੋ ਦੇ ਨਾਲ ਬਹੁਤ ਪਿਆਰ ਨਾਲ ਸਤਕਾਰ ਨਾਲ ਅੱਬਾ ਬਰਦਾਨਾ ਜੀ ਦਾ ਜਨਮ ਦਿਨ ਹਰ ਸਾਲ ਮਨਾਉਂਦੇ ਬਹੁਤ ਬਸ਼ਕੁਰ ਥੈਂਕ ਯੂ ਵਾਹਿਗੁਰੂ ਜੀ ਕਕਲਸਾ ਵਾਹਿਗੁਰੂ ਜੀ ਖਤੇ ਦਾਸ ਵਾਹਿਗੁਰੂ ਸਿੰਘ ਪਰਚਾਰਕ ਤੋਂ ਮੈਂ ਗੁਰਦਵਾਰਾ ਪ੍ਰਬੰਧਕ ਕਮੇਟੀ ਜੋ ਕਿ ਅੱਜ ਵਿਸ਼ਵ ਵਿਆਭੀ ਭਾਈ ਮਰਦਾਨਾ ਜੀ ਗਲਫੀਅਰ ਸੁਸਾਇਟੀ ਵੱਲੋਂ ਖੰਨੇ ਵੱਲੋਂ ਜੋ ਕਿ ਉਹਨਾਂ ਦੇ ਵੱਲੋਂ ਬਣਾਈ ਹੋਈ ਜੋ ਸੰਸਥਾ ਹੈ ਉਹਨਾਂ ਵੱਲੋਂ ਅੱਜ ਦਾ ਪ੍ਰੋਗਰਾਮ ਜੋ ਉਲੀਕਿਆ ਗਿਆ ਹੈ ਉਪਨ ਟੱਕਰ ਸੰਦੂ ਨੇੜੇ ਕਾਦੀਆਂ ਵਿਖੇ ਪ੍ਰੋਗਰਾਮ ਹੋ ਰਿਹਾ ਹੈ ਹਰ ਸਾਲ ਬੜੇ ਸ਼ਰਧਾ ਭਾਵਨਾ ਦੇ ਨਾਲ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਆ ਹੋਇਆ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਅੱਜ ਭਾਈ ਮਰਦਾਨਾ ਜੀ ਜੋ ਕਿ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਭ ਤੋਂ ਜ਼ਿਆਦਾ ਸੰਗੀ ਰਹਿਣ ਵਾਲੇ ਸਭ ਤੋਂ ਜ਼ਿਆਦਾ ਦਰਸ਼ਨ ਕਰਨ ਵਾਲੇ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ 54 ਸਾਲ ਸੇਵਾਵਾਂ ਨਿਭਾਉਣ ਵਾਲੇ ਉਹਨਾਂ ਦੇ ਪਾਵਨ ਪਵਿੱਤਰ ਦਿਹਾੜੇ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਆ ਹੋਇਆ ਇਹ ਪ੍ਰੋਗਰਾਮ ਉਰੀ ਲਿਖਿਆ ਜਾ ਰਿਹਾ ਹੈ ਕੀਤਾ ਜਾ ਰਿਹਾ ਹੈ ਇਸ ਦੇ ਅੰਦਰ ਪੰਤ ਪ੍ਰਸਿੱਧ ਰਾਗੀ ਜੱਥੇ ਢਾਡੀ ਜੱਥੇ ਕਵੀਸ਼ਰ ਜੱਥੇ ਇਸ ਦੇ ਵਿੱਚ ਹਾਜ਼ਰੀ ਭਰ ਰਹੇ ਨੇ ਸੱਚੇ ਪਾਤਸ਼ਾਹ ਰਹਿਮਤ ਕਰਨ ਔਰ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਲੱਖ ਲੱਖ ਵਧਾਈਆਂ ਸਰਬੱਤ ਸੰਗਤਾਂ ਨੂੰ ਭਾਈ ਮਰਦਾਨਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਜਿੱਤ ਹੈ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਪਿੰਡ ਟੱਕਰ ਸੰਧੂ ਜ਼ਿਲ੍ਹਾ ਗੁਰਦਾਸਪੁਰ ਵਿਖੇ ਮਨਾਇਆ ਜਾਂਦਾ 568 ਵਜਨ ਜਨਮ ਦਿਹਾੜਾ ਦਾ ਜਿਹਦੇ ਵਿੱਚ ਸ਼ਰੋਮਣੀ ਗੁਰਦਵਾਰ ਪ੍ਰਧਾਨ ਕਮੇਟੀ ਦਾ ਬਹੁਤ ਸuojਗ ਹੁੰਦਾ ਹਰ ਸਾਲ ਉੱਥੇ ਡਿਊਟੀਆਂ ਲੱਗਦੀਆਂ ਐਸ ਸਾਲ ਵੀ ਭਾਈ ਗੁਰਕੀਰਤ ਸਿੰਘ ਜੀ ਜੂ ਜਗੀਰਵਰ ਸਾਹਿਬ ਭਾਈ ਮੋਹਨ ਸਿੰਘ ਜੀ ਕ੍ਰਿਸ਼ਤੀ ਜਤਾ ਭਾਈ ਗੁਰਮੁਖ ਸਿੰਘ ਜੀ ਸਾਹਿਬ ਕਟਵਾਕ ਜੀ ਹੋਰ ਵੀ ਜਿਹੜੇ ਟਾਡੀ ਆ ਉੱਥੇ ਡਿਊਟੀਆਂ ਲੱਗਦੀਆਂ ਉਹਨਾਂ ਨੇ ਮੈਂ ਸਰੂਨੀ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਸ਼ੁਰੂ ਕਰਕੇ ਅੱਜ ਹੁਣ ਪੰਜਾਬ ਦੇ ਵਿੱਚ ਪਟਿਆਲਾ ਦੁੱਖਨਵੰਦ ਸਾਹਿਬ ਮਨਾਇਆ ਜਾ ਰਿਹਾ ਸ਼ਾਹਕੋਟ ਮਨਾਇਆ ਜਾ ਰਿਹਾ ਫੋਰਬੀਨਗੋਟਰੇ ਮਨਾਇਆ ਜਾ ਰਿਹਾ ਕਈਆਂ ਸ਼ਹਿਰਾਂ 'ਚ ਮਨਾਇਆ ਜਾ ਰਿਹਾ ਹੌਲੀ ਹੌਲੀ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਜਾਗਰਤਾ ਆਈ ਆ ਮੈਂ ਸਾਰੀਆਂ ਨਾਮਕ ਦੇਣ ਸੰਗਤਾਂ ਦਾ ਵਧਾਈ ਦੇਣਾ ਲੱਖ ਲੱਖ ਕਿ ਅੱਗੇ ਤੋਂ ਵੱਧ ਚੜ ਕੇ ਲੋਕ ਫੈਸਲਾ ਲੈਣ ਔਰ ਇਦਾਂ ਹੀ ਮਨਾਉਂਦੇ ਨੇ ਵਾਹਿਗੁਰੂ ਜੀ ਕਿ ਖਾਲਸਾ ਵਾਹਿਗੁਰੂ ਜੀ take